ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਹੋ ਗਿਆ ਪੂਰੇ ਦੋ ਵੱਜ ਗਏ ਆ ਤੇ ਕੰਮ ਫਿਨਿਸ਼ ਕਦੋਂ ਦੇ ਹੋ ਵੀ ਗਏ ਸੀ ਤੇ ਕਦੋਂ ਦੇ ਰਹਿੰਦੇ ਵੀ ਸੀ। ਬਸ ਵੀ ਛੋਟੇ ਛੋਟੇ ਕੰਮ ਆ ਜਿਹੜੇ ਤੁਹਾਨੂੰ ਪਤਾ ਵੀ ਹਨਾ ਹਾਊਸ ਵਾਈਫ ਦੇ ਕਦੇ ਮੁੱਕਦੇ ਹੀ ਨਹੀਂ ਹੁੰਦੇਗੇ। ਤੇ ਹੁਣ ਕੰਮ ਕੁੰਮ ਕਰਕੇ ਥੋੜਾ ਕੁ ਟਾਈਮ ਇੱਧਰ ਉੱਧਰ ਫਿਰ ਲਏ ਤੁਰ ਲਏ, ਪਸ਼ੂਆਂ ਦਾ ਕਰ ਲਿਆ, ਬਾਹਰ ਕਰਿਆ, ਇੱਧਰ ਉੱਧਰ ਕਰ ਲਿਆ। ਤੇ ਹੁਣ ਆਪਾਂ ਕਰਨ ਲੱਗਿਆ ਸ਼ਾਮ ਦੀ ਸਬਜ਼ੀ ਦੀ ਤਿਆਰੀ। ਕੱਲ ਸ਼ਾਮ ਨੂੰ ਬਣਾਉਣੀ ਸੀ ਗਾਜਰਾਂ ਮਟਰ, ਟਾਈਮ ਹੀ ਨਹੀਂ ਲੱਗਿਆ ਕੱਟਣ ਦਾ ਹਨਾ। ਤੁਹਾਨੂੰ ਪਤਾ ਗਾਜਰਾਂ ਮਟਰ ਕੱਟਣ ਨੂੰ ਮੇਰੇ ਹੱਥ ਤੇ ਨਾ ਸਿਲਤ ਲੱਗੀ, ਪਤਾ ਨਹੀਂ ਕਿੱਥੋਂ ਲੱਗਦੀਆਂ ਨਿੱਕੀ ਨਿੱਕੀਆਂ ਸਿਲਤਾਂ ਜਿਹੀਆਂ ਇੱਥੇ ਕੁ ਲੱਗੀ ਲੱਗਦੀ ਆ। ਦੇਖੋ ਲਾਲ ਲਾਲ ਜਿਹਾ। ਹੁਣ ਜਦੋਂ ਮੈਂ ਹੋਏ ਦੁਖਦਾ ਆ ਤੇ ਟਾਈਮ ਹੀ ਨਹੀਂ ਲੱਗਿਆ ਸਬਜ਼ੀ ਕੱਟਣ ਦਾ ਹਨਾ। ਤੇ ਰਾਤ ਅਸੀਂ ਮਟਰ ਕੱਢੇ, ਮਟਰ ਪੁਲਾਅ ਬਣਾ ਕੇ ਖਾ ਲਿਆ ਤੇ ਡੰਗ ਲੰਘ ਗਿਆ। ਸਵੇਰੇ ਉੱਠੀ ਜੁਝਾਰ ਤੇ ਬੱਚਿਆਂ ਦੇ ਟਿਫਨ ਦੀ ਟੈਨਸ਼ਨ ਹੋਈ ਵੀ ਟਿਫਨ 'ਚ ਕੀ ਪਾਉਣਾ ਆ। ਮੈਂ ਦੋ ਕੁ ਗਾਜਰਾਂ ਕੱਟੀਆਂ, ਕੱਟ ਕੇ ਉਹਨਾਂ ਜੋਗੀ ਇੰਨੀ ਕੁ ਸਬਜ਼ੀ ਬਣਾਈ, ਟਿਫਨ ਰੈਡੀ। ਤੇ ਹੁਣ ਮੈਂ ਕਿਹਾ ਵੀ ਗਾਜਰਾਂ ਖਰਾਬ ਨਾ ਹੋ ਜਾਣ, ਵੀ ਆਪਾਂ ਬਣਾ ਹੀ ਲੈਂਦੇ ਆ। ਇਹ ਲੱਗੇ ਹੋਏ ਨੇ ਬਾਹਰ ਕੱਟਣ ਤੇ ਮੈਂ ਹੁਣ ਆਪਾਂ ਚਲੋ ਚੱਲਦੇ ਆ। ਮੈਂ ਕਿਹਾ ਮੈਂ ਬਲੌਗ ਵੀ ਸ਼ੁਰੂ ਕਰ ਲਵਾਂ ਹਨਾ। ਤੇ ਅੰਦਰ ਮੈਂ ਤਾਂ ਸੀ ਕਿ ਦਰਵਾਜ਼ਾ ਮੈਂ ਤਾਂ ਬੰਦ ਕਰਿਆ ਤੇ ਗਾਣੇ ਚੱਲਦੇ ਸੀ, ਫਿਰ ਕਾਪੀਰਾਈਟ ਆ ਜਾਂਦਾ, ਇੰਨੀ ਮਿਹਨਤ ਕਰੀ ਦਾ ਕੋਈ ਫਾਇਦਾ ਨਹੀਂ। ਹੁਣ ਵੀ ਚੱਲਦੇ ਆ। ਕੀ ਲੈਣ ਆਈ ਸੀ ਮੈਂ ਇੱਥੋਂ? ਦਿਮਾਗ ਤਾਂ ਸਾਰਾ ਮੇਰਾ ਸਿਰ ਦਿਮਾਗ ਤਾਂ ਸਾਰਾ ਹੀ ਮੇਰਾ ਸਿਲਤ 'ਚ ਚਲਿਆ ਗਿਆ। ਦਿਨ ਵਾਲੇ ਛੋਟੇ ਹੋ ਜਾਂਦੇ ਆ, ਕੋਈ ਕੰਮ ਨਹੀਂ ਹੁੰਦਾ ਗਾ ਕੋਈ ਵੀ। ਮੇਰਾ ਤਾਂ ਦਿਲ ਕਰਦਾ ਸੀ ਮੈਂ ਕੌਫੀ ਬਣਾ ਕੇ ਪੀ ਲਾਂ। ਚਾਹ ਪੀ ਲਈ, ਥੋੜੀ ਜਿਹੀ ਪਈ ਸੀ, ਫੇਰ ਬਣਾ ਕੇ ਪੀਨੇ ਆ। ਸਬਜ਼ੀ ਕੱਟਣ ਨੂੰ ਭਾਂਡਾ ਲੈਣ ਆਈ ਸੀ, ਫਿਰ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ ਬਣਾ ਲੈਂਦੇ ਹਾਂ। ਇੱਕ ਮੇਰੀ ਅੱਖ 'ਚ ਪਤਾ ਨਹੀਂ ਕੀ ਹੋ ਗਿਆ, ਆਹ ਵਾਲੀ ਅੱਖ ਦੇਖੋ ਕਿੰਨੀ ਲਾਲ ਆ, ਪਤਾ ਨਹੀਂ ਇਹ 'ਚ ਕੀ ਹੋਇਆ ਪਿਆ।
ਤੇ ਲਓ ਜੀ, ਕੱਟ ਲੈਂਦੇ ਹਾਂ ਆਪਾਂ ਸਬਜ਼ੀ, ਕੱਢ ਲੈਂਦੇ ਹਾਂ ਪਹਿਲਾਂ ਮਟਰ। ਤੇ ਇੱਥੇ ਇਹ ਕਹਿੰਦੇ ਸੀਗੇ ਸਤਿ ਸ਼੍ਰੀ ਅਕਾਲ ਜੀ, ਮੈਂ ਇਹਨਾਂ ਨੂੰ ਕਹਿੰਦੀ ਸੀ ਇੱਦਾਂ ਕਿੱਦਾਂ ਸਤਿ ਸ਼੍ਰੀ ਅਕਾਲ ਬੁਲਾਈ ਆ ਤੁਸੀਂ। ਤੇ ਵਾਇਸ ਓਵਰ ਤਾਂ ਕਰਨੀ ਪੈ ਗਈ ਕਿਉਂਕਿ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਵੀ ਗਾਣੇ ਚੱਲਦੇ ਆ ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਆਪਾਂ ਵਾਇਸ ਓਵਰ ਕਰ ਲੈਂਦੇ ਹਾਂ। ਤੇ ਮਟਰ ਕੱਢਾਂਗੇ ਸਭ ਤੋਂ ਪਹਿਲਾਂ। ਮਟਰ ਲਿਆਂਦੇ ਸੀ, ਗਾਜਰਾਂ ਸੀਗੀਆਂ, ਤੇ ਮਟਰ ਕੱਢ ਲੈਂਦੇ ਹਾਂ ਆਪਾਂ। ਕਿਉਂ ਖਰਾਬ ਕਰਨੀ ਆ ਸਬਜ਼ੀ, ਪੈਸੇ ਲੱਗਿਆ ਕਾਫੀ ਮਹਿੰਗੇ ਆ ਗਾਜਰਾਂ ਤੇ ਮਟਰ ਹਨਾ। ਸ਼ੁਰੂਆਤ 'ਚ ਤਾਂ ਖਾਸੇ ਮਹਿੰਗੇ ਹੁੰਦੇ ਆ, ਬਟ ਇਹ ਗਾਜਰਾਂ ਨਹੀਂ ਸੀ ਉਨੀਆਂ ਵਧੀਆ, ਫਿਰ ਵੀ ਚਲੋ ਆਪਾਂ ਬਣਾ ਲਈਆਂ, ਟੇਸਟੀ ਬਣੀ ਆ ਸਬਜ਼ੀ ਚਲੋ।
ਗਾਜਰਾਂ ਵਧੀਆ ਹੋਣ ਨਾ ਵਧੀਆ ਹੋਣ, ਸਬਜ਼ੀ ਆਪਾਂ ਬਣਾਉਣੀ ਆ ਆਪ ਮਸਾਲੇ ਪਾ ਕੇ, ਤਾਂ ਜਾ ਕੇ ਸਬਜ਼ੀ ਜਿਹੜੀ ਆ ਉਹ ਵਧੀਆ ਬਣਦੀ ਹੁੰਦੀ ਆ। ਅਤੇ ਆਪਾਂ ਕਾਫੀ ਸਾਰੇ ਤੁਹਾਨੂੰ ਪਤਾ ਵਿੱਚ ਐਡ ਕਰ ਲਈਆਂ ਚੀਜ਼ਾਂ ਹੈ ਨਾ, ਤਾਂ ਕਰਕੇ ਸਬਜ਼ੀ ਟੇਸਟੀ ਬਣੀ ਆ। ਹਾਲੇ ਤਾਂ ਆਪਾਂ ਮਤਲਬ ਇੱਥੇ ਕੱਟਦੇ ਛਿਲਦੇ ਆ, ਯਾਨੀ ਕਿ ਅਸੀਂ ਖਾ ਲਈ ਆ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਹੈ ਨਾ। ਅਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਸੀਗੀਆਂ, ਉਹ ਵੀ ਚੁਗ ਲੈਂਦੇ ਹਾਂ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ, ਅਤੇ ਚੈਨਲ 'ਤੇ ਪਹਿਲੀ ਵਾਰੀ ਆਉਂਦੇ ਹੁੰਦੇ ਚੈਨਲ ਨੂੰ ਬੈਲ ਦੇ ਨਾਲ ਜ਼ਰੂਰ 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 ਸਬਸਕ੍ਰਾਈਬ ਕਰਿਆ ਕਰੋ। ਅਤੇ ਤੁਹਾਡਾ ਬਹੁਤ ਸਾਰਾ ਪਿਆਰ ਮਿਲ ਰਿਹਾ ਹੈ, ਇੱਦਾਂ ਹੀ ਹੋਰ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਪਿਆਰ ਦਿੰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਬਹੁਤ ਵਧੀਆ ਲੱਗਦਾ ਆ, ਬਹੁਤ ਵਧੀਆ ਵਿਊਜ਼ ਆਉਣ ਲੱਗੇ ਨੇ। Thank you so ਮੱਚ ਸਾਰਿਆਂ ਦਾ ਇੰਨਾ ਪਿਆਰ ਕਰਨ ਲਈ। ਅਤੇ ਇੰਨੇ ਕੁ ਪਿਆਰ ਨਾਲ ਕੁਛ ਨਹੀਂ ਬਣਨਾ, ਹੋਰ ਬਹੁਤ ਜ਼ਿਆਦਾ ਪਿਆਰ ਚਾਹੀਦਾ ਹਾਲੇ, ਅਤੇ ਬਹੁਤ ਜ਼ਿਆਦਾ ਪਿਆਰ ਚਾਹੀਦਾ। ਸਾਰਾ ਆਪਣਾ ਪਿਆਰ, ਸਾਰਾ ਸਾਰੇ ਦਾ ਸਾਰਾ ਪਿਆਰ ਦੇ ਕੇ ਜਾਇਆ ਕਰੋ, ਠੀਕ ਹੈ ਜੀ। ਅਤੇ ਬਹੁਤ ਸਾਰੇ ਵਧੀਆ ਵਧੀਆ ਕਮੈਂਟ ਆਉਂਦੇ ਆ, ਅਤੇ ਵੀਰੇ ਨੇ ਕਮੈਂਟ ਬਹੁਤ ਵਧੀਆ ਕਰੇ ਹੈ ਨਾ। ਪਿਛਲੀ ਵੀਡੀਓ ਦੇ ਵਿੱਚ ਵੀਰੇ ਨੇ ਕਿਹਾ ਮੇਰੀ ਭੈਣ ਨੇ ਬਹੁਤ ਕੰਮ ਕੀਤਾ। Thank you so ਮੱਚ ਵੀਰੇ, ਤੁਸੀਂ ਮੇਰੀ ਤਾਰੀਫ ਕੀਤੀ, ਵਧੀਆ, ਬਹੁਤ ਵਧੀਆ ਲੱਗਿਆ। ਤਾਰੀਫ ਵੀ ਤਾਂ ਹੀ ਜੇ ਮੈਂ ਕੰਮ ਕੀਤਾ। ਵੀਰੇ ਨੇ ਵੀਡੀਓ ਦੇਖੀਆਂ ਨੇ ਅਤੇ ਤਾਂ ਪਤਾ ਹੈ ਵੀਰੇ ਨੂੰ ਹੈ ਨਾ। ਅਤੇ ਜਿਹੜਾ ਬੰਦਾ ਆਪਾਂ ਨੂੰ ਦੇਖਦਾ ਆ, ਪਸੰਦ ਕਰਦਾ ਆ, ਉਹ ਤਾਰੀਫ ਤਾਂ ਜ਼ਰੂਰ ਕਰਦੇ ਆ, ਅਤੇ ਜਿਹੜੇ ਨਹੀਂ ਪਸੰਦ ਕਰਦੇ ਉਹ ਵੀ ਵੀਡੀਓ ਦੇਖਦੇ ਆ। ਚਲੋ ਜੀ, ਉਹਨਾਂ ਦਾ ਵੀ thank ਯੂ, ਧੰਨਵਾਦ।
ਹਾਂ, ਉਹ ਕਰ ਲਈਏ, ਧਨੀਆ ਮੇਥਾ ਵੱਢ ਲਿਆਈਏ, ਧਨੀਆ ਮੇਥੇ। ਮੇਥੀ ਆਪਣੇ ਹੋਈ ਨਹੀਂ, ਹੋਈ ਨਹੀਂ ਖਨੀ, ਬੀਜੀ ਹੋਈ ਨਹੀਂ, ਅੱਜ ਬੀਜੀ ਆ। ਮੈਂ ਤੁਹਾਡਾ ਫਾਇਦਾ ਲੈਣ ਆ ਗਈ। ਮੈਂ ਕਿਹਾ ਟੱਬ ਲੈ ਟੱਬ ਲੈ ਕੇ ਬਾਹਰ ਨਿਕਲੇ ਤਾਂ ਹੋਏ ਨੇ ਵੀ ਚੱਲ। ਹਾਂ, ਮੈਂ ਉਹਨੂੰ ਢੱਕ ਆਈ, ਅੰਦਰ ਤਾਂ ਨਹੀਂ ਗਈ, ਬਾਹਰ ਮੱਖੀਆਂ ਨੇ ਖਾ ਲਿਆ ਮੈਨੂੰ ਤਾਂ, ਹਾਏ ਰੱਬਾ। ਉਹ ਉੱਤੇ ਸ਼ਾਲ ਦੇ ਆਈ, ਆਪਣੇ ਸ਼ਾਲ ਦੇ ਵਿੱਚ ਲੁਕੋ ਕੇ ਰੱਖਿਆ ਈ। ਮੈਂ ਕਿਹਾ ਠੰਡ ਨਾ ਲੱਗ ਜੇ, ਠੰਡ ਠੰਡ ਨਾ ਲੱਗ ਜੇ। ਮੇਥੇ ਖਾਸ ਸਾਰੇ ਮੇਥੇ ਮੁੱਥੇ ਵਿੱਚ ਪਾ ਕੇ। ਆਲੂ ਰਹਿ ਗਏ ਹਾਲੇ ਕੱਟਣੋਂ, ਮੈਂ ਭੁੱਲ ਗਈ ਅੰਦਰੋਂ ਆਲੂ ਲੈ ਕੇ ਆਉਣੇ।
ਆਲੂ ਫਿਰ ਚੱਕ ਲਿਆਉਂਦੇ ਜਿਹਦੇ।
ਮੈਂ ਵੱਢਾਂ, ਤੁਸੀਂ ਵੱਢਦੇ ਹੋ? ਲੈ ਮੈਂ ਵੱਢਦੀ ਹਾਂ।
ਜਾਂ ਵੱਢੋ ਫਿਰ।
ਆਹ ਵੱਢਦੇ ਆ ਵੱਡੇ ਵੱਡੇ।
ਇਹ ਚ ਘਾਹ ਜੇ, ਮੈਨੂੰ ਅੰਦਰ ਜਾ ਕੇ ਚੁ- ਚੁਗਣਾ ਨਹੀਂ ਵਧੀਆ ਲੱਗਦਾ।
ਚੁਗਣਾ ਉਦਣ ਕੱਲ ਕੱਢਿਆ ਤਾਂ ਹੈਗਾ, ਇਹ ਚੋਂ ਵੀ ਕੱਢਿਆ ਅੱਜ ਮੈਂ।
ਆਹ ਦੇਖੋ ਹੈਗਾ, ਮੈਂ ਤਾਂ ਇੱਥੋਂ ਹੀ ਚੁੱਕ ਕੇ ਵੱਢ ਕੇ ਲੈ ਜਾਊ। ਧਨੀਆ ਤਾਂ ਨਹੀਂ, ਘਾਹ ਹੀ ਕੋਈ ਬੂਟੀ ਆ।
ਘਾਹ ਕੱਲ ਚੁਗਿਆ ਤਾਂ ਹੈਗਾ।
ਫੇਰ ਵੀ ਰਹਿ ਗਿਆ ਵਿੱਚ, ਫਿਰ ਕੀ ਹੋ ਗਿਆ? ਸੌਰੀ ਜੀ ਸੌਰੀ, ਮੈਂ ਕਹਤਾ, ਮੈਂ ਕਿਹੜਾ ਕਿਹਾ ਵੀ ਤੁਸੀਂ ਚੁਗਿਆ ਨਹੀਂ। ਰਹਿ ਗਿਆ ਖੇਤ ਆ ਕਦੇ ਕਿਸੇ ਨੇ।
ਕਿੱਥੇ ਆ ਬੂਟੀ? ਕਿਹੜੀ ਬੂਟੀ?
ਆਹਾ, ਇਹ ਧਨੀਆ ਤਾਂ ਨੀ ਗਾ, ਫੇਰ ਜੰਗਲੀ ਬੂਟੀ ਆ।
ਇਹ ਤਾਂ ਨਾ, ਇਹ ਤਾਂ ਜੰਗਲੀ ਬੂਟੀ ਆ।
ਖੇਤ ਵੀ ਕਦੇ
ਜੜੀਆਂ ਬੂਟੀਆਂ ਖਾਣੀਆਂ ਚਾਹੀਦੀਆਂ ਨੇ, ਬੰਦਾ ਠੀਕ ਰਹਿੰਦਾ।
ਤੁਹਾਨੂੰ ਵੱਧ ਲੋੜ ਆ, ਮੇਰੇ ਨਾਲੋਂ ਵੱਧ ਤੁਹਾਨੂੰ ਲੋੜ ਆ, ਤੁਸੀਂ ਖਾਓ।
ਆਹੋ, ਮੂਲੀ ਦੇਖੀ ਆ ਕੋਈ?
ਮੂਲੀ ਦੇਖ ਲਓ, ਮੂਲੀ
ਇਹ ਮੈਂ ਦੇਖਾਂ,
ਮੈਂ ਦੇਖ ਲੈਂਦੀ, ਮੈਨੂੰ ਕਿਹੜਾ ਕੁਛ ਕਹਿੰਦੀਆਂ ਨੇ। ਮੂਲੀਆਂ ਦਾ ਬੀਜ ਤਾਂ ਥੋੜਾ ਹੀ ਪਾਇਆ,
ਪੱਟੀਆਂ ਜਾਣੀਆਂ ਨੇ, ਰੋਜ਼ ਖਾਵਾਂਗੇ।
ਕੋਈ ਦੀਂਹਦੀ ਤਾਂ ਹੈ ਨਹੀਂ ਵੀ ਹੋਈ ਹੋਊ,
ਹੋ ਜਾਣੀਆਂ ਜਿਵੇਂ ਕੱਲ ਲੈ ਗਏ ਤੀ ਇੱਕ।
ਮੈਨੂੰ ਤਾਂ ਲੱਗਦਾ ਨਹੀਂ। ਆਹ ਲੱਗਦੀ ਆ,
ਤੇ ਤੈਨੂੰ ਨਹੀਂ ਪਤਾ ਲੱਗਣਾ,
ਲੈ ਪੱਟ ਲਈ,
ਤੈਂ ਵਿੱਚ ਤੋੜਤੀ ਉਹ।
ਵਿੱਚ ਤੋੜਤੀ ਮੂਲੀ। ਮੂਲੀ ਤਾਂ ਮੂਲੀ ਦਿਖਾ, ਮੂਲੀ ਲਾ ਆ ਵਿੱਚੇ ਟੁੱਟ ਗਈ, ਉਹਦਾ ਨਿਕਲਦੀ ਨੀ। ਰਹਿਣ ਦੋ,
ਇਹ ਮੈਂ ਕੱਢਾਂ
ਮੇਰੇ ਤੋਂ ਨਿਕਲਦੀ ਕੀ
ਤੇਰੀਆਂ ਇਹਨਾਂ ਨੇ ਹੋ ਫੈਲਰ ਜਾਣਾ।
ਹੈਗੀ ਤਾਂ ਸੀਗੀ। ਜਿੰਨੇ ਰੂੜੀ ਤੇ ਨਾਰੀਅਲ ਨਾਰੀਅਲ ਪਏ ਨੇ, ਇੰਨਾ ਨਾਰੀਅਲ ਪਾਣੀ ਪੀਤਾ। ਹਜੇ ਇੱਕ ਪਿਆ ਵੀ ਆ, ਪੀਤਾ ਨਹੀਂ ਤੁਸੀਂ।
ਮੈਂ ਭੁੱਲ ਗਿਆ, ਅੱਜ ਕੰਮ ਲੱਗ ਗਿਆ ਵਾ ਹੁਣ।
ਚਲੋ ਜੀ ਚੱਲੀਏ।
ਹੋ ਜਾ।
ਹਾਂ, ਹੋ ਤਾਂ ਜਾਣਗੀਆਂ। ਕਣਕ ਦੇ ਲਓ ਆਪਣੀ ਪਿੱਛੇ, ਵਧੀਆ ਹੋ ਗਈ। ਅੱਜ ਮੈਨੂੰ ਡ੍ਰੌਪਸ ਪਾਉਣੇ ਪੈਣੇ ਅੱਖਾਂ 'ਚ, ਪਤਾ ਨਹੀਂ ਕਿਉਂ ਹੋਈ ਜਾਂਦਾ। ਬਾਹਲੀਆਂ ਬੜੀਆਂ ਬੜੀਆਂ ਨੀ ਮੂਲੀਆਂ ਪੱਟ ਲਈਆਂ।
ਜੇ ਹਰੇ ਨੂੰ ਵਾਢਾ ਲਾ ਤਾਂ ਹਰਾ ਉੱਠਦਾ ਕਹਿੰਦੇ,
ਹੂੰ
ਨਹੀਂ ਉੱਥੇ ਹੀ ਖੜਾ ਰਹਿੰਦਾ।
ਹਾਂ, ਇਹ ਤਾਂ ਹੈਗਾ।
ਜੇ ਆਪਾਂ ਚੀਜ਼ ਪੱਟਾਂਗੇ ਤਾਂ ਹੋਊ,
ਹਾਂ ਬਈ ਹਾਂ,
ਤੇ ਖੇਤ 'ਚ ਗੇੜਾ ਮਾਰਾਂਗੇ ਤਾਂ ਕਹਿੰਦਾ।
ਜੀ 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 ਜ਼ਰੂਰ।
ਕਣਕ ਵੀ ਤਾਂ ਕਹਿੰਦੀ ਹੈ ਵੀ ਹਾਂ ਮਾਲਕ ਮੇਰਾ ਆ ਗਿਆ, ਕਣਕ ਖੁਸ਼ ਹੋ ਜਾਂਦੀ।
ਸਾਵੇ ਪਸ਼ੂ ਕਿੰਨੇ ਖੁਸ਼ ਹੁੰਦੇ ਆ। ਲੂਸਨ ਇੰਨੀ ਖੁਸ਼ ਹੁੰਦੀ ਆ ਇਹਨਾਂ ਨੂੰ ਦੇਖ ਕੇ, ਬਾਹਲੀ ਜ਼ਿਆਦਾ ਖੁਸ਼ ਹੁੰਦੀ ਆ। ਜਦੋਂ ਇਹ ਬਿਮਾਰ ਸੀ ਉਹ ਦੱਸਦੀ ਰਹਿੰਦੀ ਸੀਗੀ ਵੀ ਮੇਰਾ ਮਾਲਕ ਨਹੀਂ ਆਉਂਦਾ ਗਾ। ਚਲੋ ਜੀ, ਹੁਣ ਕਰੀਏ ਚਾਹ ਰੋਟੀ, ਦੇਖੀਏ ਕਿਹਨੇ ਕੀ ਖਾਣਾ।
ਲੰਘ ਗਿਆ ਟਾਈਮ।
ਰੋਜ਼ ਦਿਨ ਚੜ ਜਾਂਦਾ ਛਿਪ ਜਾਂਦਾ, ਇਹ ਤਾਂ ਇੱਕਣੇ ਲੰਘਦਾ ਹੁੰਦਾ। ਹਾਏ ਹਾਏ, ਮੇਰੇ ਸ਼ੈਂਪੂ ਲਾਉਣ ਦੀ ਹਾਲੇ ਤੱਕ ਕੋਈ ਸਕੀਮ ਲੱਗੀ ਵੀ ਸ਼ੈਂਪੂ ਲਾਉਣਾ, ਪਤਾ ਰਾਤ ਨੂੰ ਹੀ ਲਾਉਣਾ ਪੈਣਾ। ਵਾਲ ਖੋਲ ਲੈ, ਆਹ ਮੂਲੀਆਂ ਦੇ ਪੱਤੇ ਉਰੇ ਰੱਖ ਲਓ।
ਪੱਤੇ ਵੀ ਕੱਢ ਕੇ।
ਲਓ ਜੀ, ਮੂਲੀਆਂ ਵਿੱਚ ਰੱਖ ਕੇ ਮਿੱਟੀ ਪਾਤੀ। ਇੱਥੇ ਹੀ ਧੋਣੇ ਪੈਣੇ ਆ ਪਹਿਲਾਂ, ਦੇਖਦੇ ਆ ਇਹਨਾਂ ਨੂੰ।
ਤੇ ਲਓ ਜੀ, ਸਬਜ਼ੀ ਦੀ ਤਿਆਰੀ ਕਰਕੇ ਆਪਾਂ ਰੱਖਤੀ। ਤੇ ਹੁਣ ਇੱਥੇ ਟਾਈਮ ਸੀਗਾ ਸ਼ਾਇਦ ਤਿੰਨ ਪੂਰੇ ਵੱਜ ਗਏ ਸੀ। ਮੈਨੂੰ ਲੱਗਿਆ ਸੀ ਤਿੰਨ ਵੱਜਣ ਤੋਂ ਰਹਿੰਦਾ ਟਾਈਮ, ਬਟ ਨਹੀਂ, ਜਦੋਂ ਮੈਂ ਅੰਦਰ ਆ ਕੇ ਦੇਖਿਆ ਤਿੰਨ ਪੂਰੇ ਵੱਜ ਚੁੱਕੇ ਸੀ। ਤੇ ਫਿਰ ਮੈਂ ਆ ਕੇ ਲੱਗ ਗਈ ਰੋਟੀ ਬਣਾਉਣ। ਜੁਝਾਰ ਨੂੰ ਸਕੂਲ ਤੋਂ ਇਹ ਲੈਣ ਚਲੇ ਗਏ ਸੀਗੇ। ਸਕੂਲ ਤੋਂ ਨਹੀਂ ਲੈ ਕੇ ਆਉਂਦੇ, ਰੋਡ ਤੋਂ ਲੈ ਕੇ ਆਉਂਦੇ ਆ, ਵੈਨ ਰੋਡ 'ਤੇ ਆਉਂਦੀ ਆ, ਉੱਥੋਂ ਹੀ ਲੈਣ ਚਲੇ ਗਏ ਸੀ। ਤੇ ਫਿਰ ਮੈਂ ਲੱਗ ਗਈ ਸੀਗੀ ਇੱਥੇ ਮੈਂ ਰੱਖੂੰਗੀ ਬੱਚਿਆਂ ਲਈ ਦੁੱਧ ਤੇ ਆਪਣੇ ਲਈ ਮੈਂ ਸਿਰਫ ਔਰ ਸਿਰਫ ਮੇਰੇ ਲਈ ਚਾਹ ਬਣਦੀ ਹੈ। ਸ਼ਾਇਦ ਦੁੱਧ ਬਣ ਗਿਆ, ਹੁਣ ਮੈਂ ਚਾਹ ਬਣਾਉਣ ਲੱਗੀ ਸੀ ਆਪਣੇ ਲਈ। ਦੁੱਧ ਮੈਂ ਪਹਿਲਾਂ ਬਣਾ ਕੇ ਜੱਗ ਵਿੱਚ ਕੱਢਤਾ। ਚਾਹ ਸਿਰਫ ਮੈਂ ਬਸ ਆਪਣੇ ਲਈ ਬਣਾਉਂਦੀ ਹਾਂ ਇੱਕ ਕੱਪ। ਤੇ ਰੋਟੀ ਮੈਂ ਬਣਾਉਣ ਲੱਗ ਗਈ ਤੇ ਜੇਆਰ ਵੀ ਸਕੂਲ ਤੋਂ ਆ ਗਿਆ। ਯਾਰ ਹੁਣ ਯੂਨੀਫਾਰਮ ਚੇਂਜ ਕਰੂਗਾ ਤੇ ਆਪਾਂ ਰੋਟੀ ਬਣਾ ਦਾਂਗੇ ਤੇ ਨਾਲ ਦੀ ਨਾਲ ਖਾ ਲਾਂਗੇ। ਇੱਥੇ ਪਤਾ ਨਹੀਂ ਕੀ ਨਿਆਣੇ ਆਪਦਾ ਹੀ ਰੌਲਾ ਪਾਈ ਜਾਂਦੇ ਸੀਗੇ, ਤੇ ਤਾਂ ਕਰਕੇ ਮੈਂ ਜਿਹੜੀ ਵਾਇਸ ਓਵਰ ਕਰਨ ਲੱਗੀ ਹਾਂ। ਬਹੁਤ ਜ਼ਿਆਦਾ ਰੌਲਾ ਪਾਉਂਦੇ ਜਦ ਤੋਂ ਸਕੂਲ ਤੋਂ ਆਉਂਦੇ ਆ ਨਾ, ਫਿਰ ਉਹਨਾਂ ਨੇ ਇੱਕ ਵਾਰ ਤਾਂ ਆਪਦਾ ਰੌਲਾ ਚੱਕਣਾ ਹੀ ਆ, ਪੰਜ ਦਸ ਮਿੰਟ ਤਾਂ ਲਾਉਂਦੇ ਆ, ਪੂਰੀ ਰੌਣਕ ਲਾਉਂਦੇ ਹੁੰਦੇ ਆ। ਮਾਰ ਮਰਈਆ ਵੀ ਕਰਦੇ ਆ, ਲੜਦੇ ਵੀ ਆ, ਪਿਆਰ ਵੀ ਕਰਦੇ ਆ ਬਹੁਤ। ਜਾਣੀ ਕਿ ਦਸ ਮਿੰਟ ਪੂਰਾ ਖਰੂ ਪੱਟ ਕੇ ਰੱਖਣਾ ਇਹਨਾਂ ਨੇ।
ਤੇ ਲਓ ਜੀ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪਿਛਲੀ ਵੀਡੀਓ ਦੇ ਕਮੈਂਟਸ ਦੀ। ਤੇ ਬਹੁਤ ਵਧੀਆ ਪਿਆਰ ਮਿਲ ਰਿਹਾ ਤੇ ਤੁਸੀਂ ਡੇਲੀ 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 ਕਮੈਂਟਸ ਕਰਿਆ ਕਰੋ ਪਲੀਜ਼। ਜਿਹੜਾ ਵੀਰਾ ਕਮੈਂਟ ਕਰਦਾ ਹੈ, ਜਿਹੜੀ ਭੈਣ ਕਮੈਂਟ ਕਰਦੀ ਆ, ਉਹਨਾਂ ਦਾ ਬਹੁਤ ਬਹੁਤ thanks. Please ਪਰ ਡੇਲੀ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਤੇ ਆਹ ਵਾਲੀ ਵੀਡੀਓ ਤੇ ਵੀ ਕਮੈਂਟਾਂ ਦੇ ਢੇਰ ਲਾ ਦਿਓ, ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟਸ ਰੀਡ ਕਰਕੇ, ਬਹੁਤ ਹੀ ਵਧੀਆ ਲੱਗਦਾ, ਬਹੁਤ ਸਕੂਨ ਮਿਲਦਾ। ਫਿਰ ਮੈਂ ਇਹਨਾਂ ਨੂੰ ਕਹਿੰਦੀ ਹਾਂ ਮੇਰੀ ਮੇਰੇ ਪੱਖ ਦਾ ਵੀ ਕੋਈ ਹੋਇਆ। ਮੈਂ ਜੁਝਾਰ ਨੂੰ ਦੱਸਿਆ, ਮੈਂ ਕਿਹਾ ਮੇਰੇ ਲਈ ਵੀ ਕਮੈਂਟ ਆਏ ਅੱਜ, ਕੋਈ ਮੇਰੇ ਪੱਖ ਦਾ ਵੀ ਹੈਗਾ ਆ। ਬਹੁਤ ਵਧੀਆ ਲੱਗਦਾ ਹੈ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਤੇ ਮੈਂ ਬਣਾਉਣ ਲੱਗੀ ਹਾਂ ਰੋਟੀ, ਤੇ ਬੈਡ ਕਮੈਂਟ ਆਪਾਂ ਹੁਣ ਲਿਆ ਹੀ ਨਹੀਂ ਕਰਨੇਗੇ, ਖਹਿੜਾ ਹੀ ਛੱਡ ਦੇਣਾ ਉਹਨਾਂ ਦਾ, ਕਿਉਂਕਿ ਇੰਨੀ ਜ਼ਿਆਦਾ ਨਹੀਂ ਉਹਨਾਂ ਨੂੰ ਅਟੈਂਸ਼ਨ ਦੇਈਦੀ ਹੁੰਦੀ। ਜਿਹੜਾ ਆਪਾਂ ਨੂੰ ਪਿਆਰ ਕਰਦਾ ਉਹਨੂੰ ਦੇਖੀਦਾ, ਜਿਹੜੇ ਆਪਾਂ ਨੂੰ ਪਿਆਰ ਨਹੀਂ ਕਰਦੇ ਉਹਨੂੰ ਇਗਨੋਰ ਕਰੀਦਾ, ਕਿਉਂਕਿ ਪਿਆਰ ਕਰਨ ਵਾਲੀ ਦੁਨੀਆ ਬਹੁਤ ਘੱਟ ਆ, ਨਫ਼ਰਤ ਕਰਨ ਵਾਲੀ ਬਹੁਤ ਜ਼ਿਆਦਾ ਆ। ਤੇ ਨਫ਼ਰਤ ਵੀ ਉੱਥੇ ਹੀ ਕੀਤੀ ਜਾਂਦੀ ਆ ਜਦੋਂ ਆਪਾਂ ਕੁਛ ਅਲੱਗ ਕਰਕੇ ਦੇਖ ਲਿਓ। ਮੇਰੇ ਇਕੱਲੀ ਨਾਲ ਨਹੀਂ ਹੈਗਾ, ਸਾਰੀ ਦੁਨੀਆ ਨਾਲ ਹੀ ਆ ਵੀ। ਮਤਲਬ ਚਾਹੇ ਤੁਸੀਂ ਆਪਣੀ ਫੈਮਿਲੀ ਤੋਂ, ਚਾਹੇ ਤੁਸੀਂ ਆਮ ਜਨਤਾ ਤੋਂ, ਹੈ ਨਾ, ਵੀ ਕੁਛ ਅਲੱਗ ਕਰਕੇ ਦੇਖ ਲਿਓ, ਤੁਹਾਡੇ ਮਿੱਤਰ ਦੋਸਤ ਘੱਟ ਖੜ੍ਹੇ ਹੋਣਗੇ, ਤੁਹਾਡੇ ਦੁਸ਼ਮਣ ਜ਼ਿਆਦਾ ਖੜ੍ਹੇ ਹੋ ਜਾਣਗੇ। ਇਹ ਸਾਰੇ ਘਰਾਂ ਦੇ ਵਿੱਚ ਮੈਨੂੰ ਪਤਾ ਹੀ ਆ ਵੀ ਇੱਦਾਂ ਹੀ ਹੁੰਦਾ। ਅਤੇ thank you, ਤੁਸੀਂ ਵੀ ਮੈਨੂੰ ਇੱਦਾਂ ਹੀ ਕਹਿੰਦੇ ਹੁੰਦੇ ਹੋ, ਹੈ ਨਾ, ਵੀ ਤੁਸੀਂ ਆਪਣਾ ਕੰਮ ਕਰੋ, ਬਸ ਅੱਗੇ ਵਧੋ, ਵੀ ਉਹਨਾਂ ਨੂੰ ਨਾ ਦੇਖੋ। ਉਹਨਾਂ ਨੂੰ ਦੇਖਣਾ ਇਹ ਨਹੀਂ ਗੱਲ ਹੋ ਜਾਂਦੀ ਵੀ ਆਪਾਂ ਉਹਨਾਂ ਨੂੰ ਹੀ ਦੇਖਦੇ ਹਾਂ। ਉਹ ਜਦੋਂ ਆ ਕੇ ਨਾ ਫਾਲਤੂ ਦੀ ਐਵੇਂ ਆ ਕੇ ਟੰਗ ਜਿਹੀ ਫਸਾ ਜਾਂਦੇ ਆ, ਫਿਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਐਂ ਦਿਲ ਦਿਮਾਗ 'ਚ ਇੱਕੋ ਗੱਲ ਆਉਂਦੀ ਆ ਵੀ ਯਾਰ ਮੈਂ ਨਹੀਂ ਕਦੇ ਕਦੇ ਤੁਹਾਡੇ ਲਈ ਕੁਛ ਬੋਲਿਆ, ਫਿਰ ਤੁਸੀਂ ਕਿਉਂ ਬੋਲਦੇ ਹੋ? ਅਤੇ ਇੱਥੇ ਦੇਖ ਲਓ ਹੁਣ ਪਰਮ ਦੇ ਸਿਰ ਦੀ ਹਾਲਾਤ ਦੇਖੋ ਕੀ ਬਣੇ ਪਏ ਨੇ।
ਉਰੇ ਨੂੰ ਕਰ। ਆਹ ਦੇਖੋ ਜੀ, ਆਹ ਆਹ ਦੇਖੋ, ਆਹ ਜ਼ਿਆਦਾ ਫੋਨ ਦੇਖਣ ਦੇ ਨੁਕਸਾਨ ਦੇਖੋ। ਆ ਤੁਸੀਂ ਕੈਮਰਾ ਫੜਿਓ, ਇਹਦਾ ਸਿਰ ਦਿਖਾਇਓ।
ਤੂੰ ਸਾਫ਼ ਤਾਂ ਕਰ ਲੈਂਦੀ ਕੈਮਰਾ।
ਕੈਮਰਾ, ਇਹਦਾ ਸਿਰ ਤਾਂ ਸਾਫ਼ ਹੋ ਜਾਏ ਪਹਿਲਾਂ। ਦੇਖੋ
ਆ ਲੀਕ ਜੀ ਕੀ ਵੱਜੀ
ਕਿੱਥੇ ਲੀਖਾਂ ਨੇ ਇਹਦੇ, ਆ ਦੇਖੋ ਜੂਆਂ ਨੇ। ਹਾਏ, ਕੈਮਰੇ ਤੇ ਨਹੀਂ, ਇਹਦੇ ਸਿਰ 'ਚ ਲੀਖਾਂ ਨੇ।
ਕੈਮਰੇ ਤੇ।
ਇੱਕ ਵਾਰੀ ਪਰਮ ਦੇ ਜੂਆਂ ਪੈ ਗਈਆਂ ਸੀ, ਹੁਣ ਲੀਖਾਂ ਪੈ ਗਈਆਂ। ਹਾਏ ਹਾਏ, ਨਾ ਤੈਨੂੰ ਆਈ ਨਹੀਂ ਪਤਾ ਵੀ ਤੂੰ ਆਪਦਾ ਮੂੰਹ ਸਿਰ ਕਰਕੇ ਰੱਖਣਾ।
ਦੁਬਾਰ ਸੇ ਮਾਰੋ, ਦੁਬਾਰ ਸੇ।
ਹੈਂ ਹੈਂ ਹੈਂ
ਕੁਛ ਨਹੀਂ ਹੈਗਾ, ਉਹੀ ਮਰੀ ਜਾਂਦੇ ਨੇ।
ਵੀਡੀਓ ਦੇਖ ਲਈ, ਆ ਵੀਡੀਓ ਨੇੜੇ ਤੋਂ ਬਣਾਊ। ਆ ਦੇਖ, ਆ ਲੀਖਾਂ ਜੂਆਂ ਬੇ ਮੁੰਡਿਆਂ ਦੇ ਧੱਖਾਂ ਫਿਰਦੀਆਂ ਤੇਰੇ।
ਹੈਗੀਆਂ ਲੀਖਾਂ। ਉਹ ਰਹਿਣ ਦੇ।
ਹੱਥ ਕਰ, ਹੱਥ ਹੱਥ ਕਰ, ਹੱਥ ਕਰ
ਕਿਤੇ।
ਨਾ। ਹਾਏ ਹਾਏ, ਸਾਰੀ ਦਿਹਾੜੀ ਅੰਦਰ ਗਿੱਲੇ ਵਾਲ ਰੱਖਣੇ ਨੇ ਇਹਨੇ। ਹਾਏ ਵੇ, ਕੀ ਬਣ ਗਿਆ ਤੇਰਾ?
ਬਸ ਹੁਣ ਘਟਾ ਦੇਣੀ ਆ।
ਨਾ ਲੈ ਕੈਂਚੀ ਮਹੀ ਨਾ ਮੁੰਨ ਦਾ।
ਛੋਟੇ ਛੋਟੇ ਬੱਬੂ ਜੀ ਮਾਰ, ਬੱਬੂ ਜੀ ਮਾਰ ਰੱਖਣੇ ਆ, ਕੋਰਾ ਦੀ ਮਾਂ ਨੂੰ ਰੱਖਣੀ ਆ।
ਆ ਦੇ ਲੈ ਫੜ।
ਹੁਣ ਤਾਂ ਅਰਜਨ ਵੀ ਐਂ ਰੱਖਣ ਲੱਗੇ। ਫੋਨ ਆ ਗਿਆ, ਇੱਕ ਮਿੰਟ।